ਅੱਜ ਹੋਇਆ ਨਿੱਕੂ ਕਲਿਆਣਾ ਵੱਲੋਂ ਫੱਕਰ ਝੰਡੇ ਦੇ ਕੱਪ ਤੇ ਵੱਡਾ ਐਲਾਨ। ਜਿਹੜੇ ਉਹ ਮੋਟਰਸਾਈਕਲ ਜਿੱਤਿਆ ਸੀਗਾ ਬੈਸਟ ਜਾਫੀ ਦੇ ਤੌਰ ਤੇ, ਉਹ ਜੀਤ ਕੋਟਲੀ ਦੇ ਪਰਿਵਾਰ ਨੂੰ ਦਿੱਤੇ ਜਾਣਗੇ। ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਰਾਤ ਫੱਕਰ ਝੰਡੇ ਦੇ ਕੱਪ ਤੇ ਹੋਇਆ ਵੱਡਾ ਐਲਾਨ, ਜਿਸ ਵਿੱਚੋਂ ਨਿੱਕੂ ਕਲਿਆਣਾ ਵਾਲਾ ਤੇ ਹਰਮਨ ਬੁਲਟ ਮੋਟਰਸਾਈਕਲ ਦੇ ਜੇਤੂ ਰਹੇ ਆ। ਨਿੱਕੂ ਕਲਿਆਣਾ ਵੱਲੋਂ ਹੋਇਆ ਫੱਕਰ ਝੰਡੇ ਦੇ ਕੱਪ ਤੇ ਵੱਡਾ ਐਲਾਨ, ਜਿਸ ਵਿੱਚ ਜੀਤ ਕੋਟਲੀ ਦੇ ਪਰਿਵਾਰ ਨੂੰ ਦਿੱਤੇ ਜਾਣਗੇ ਮੋਟਰਸਾਈਕਲ ਵਾਲੇ ਪੈਸੇ। ਉਸ ਵਿੱਚ ਸਿਰਾ ਗੱਲਬਾਤ ਕਰਵਾਤੀ। ਨਿੱਕੂ ਕਲਿਆਣਾ ਵਾਲਾ ਛਾ ਗਿਆ ਰਾਤ ਤਾਂ। ਐਡੀ ਵੱਡੀ ਮਿਹਰ ਹੋਣੀ ਚਾਹੀਦੀ ਹੈ ਪਰਮਾਤਮਾ ਦੀ, ਵਾਹਿਗੁਰੂ ਮਿਹਰ ਕਰੇ ਨਿੱਕੂ ਕਲਿਆਣਾ ਵਾਲੇ ਤੇ, ਐਡਾ ਜਿਗਰਾ ਹੋਣਾ ਚਾਹੀਦਾ। ਉਹਨੇ ਮੋਟਰਸਾਈਕਲ ਜਿੱਤ ਕੇ ਜੀਤ ਕੋਟਲੀ ਦੇ ਪਰਿਵਾਰ ਨੂੰ ਦੇਤਾ, ਪਰ ਜੀਤ ਕੋਟਲੀ ਬਾਈ ਦੀ ਕਿਸੇ ਨੇ ਕਦਰ ਨਹੀਂ ਪਾਈ ਹੈਗੀ। ਉਹ ਵੱਡੇ ਵੱਡੇ ਪਲੇਅਰਾਂ ਨੂੰ ਜੱਫੇ ਲਾਉਂਦਾ ਸੀਗਾ, ਉਹਨੇ ਲੁੱਦਰ ਵਰਗੇ ਪਲੇਅਰਾਂ ਨੂੰ ਵੀ ਜੱਫੇ ਲਾਏ ਸੀਗੇ। ਉਹ ਵੀ ਕਬੱਡੀ ਦਾ ਵੱਡਾ ਮੱਲ ਸੀ, ਪਰ ਨਾਲ ਦੇ ਉਹਦੇ ਸਾਰਾ ਵੀਜ਼ਾ ਲਵਾ ਕੇ ਬਾਹਰ ਚਲੇ ਗਏ ਸੀਗੇ, ਪਰ ਉਸ ਦੀ ਕਿਸੇ ਨੇ ਬਾਂਹ ਨਹੀਂ ਫੜੀ ਸੀਗੀ, ਤਾਂ ਹੀ ਕਰਕੇ ਉਹ ਇੰਨਾ ਪਿੱਛੇ ਰਹਿ ਗਿਆ ਸੀ। ਬਾਈ ਦੀ ਬਹੁਤ ਵਧੀਆ ਗੇਮ ਸੀਗੀ। ਬਾਈ ਨੇ ਐਡੇ ਵੱਡੇ ਨਾਮ ਪੈਦਾ ਕੀਤੇ ਸੀ, ਐਡੇ ਵੱਡੇ ਰਿਕਾਰਡ ਪੈਦਾ ਕੀਤੇ ਸੀਗੇ, ਪਰ ਕਿਸੇ ਨੇ ਉਸ ਦੀ ਬਾਂਹ ਨਹੀਂ ਫੜੀ ਹੈਗੀ। ਸਾਡੀਆਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।